ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਕੱਲ੍ਹ ਪਿੰਡ ਬਹਿਬਲ ਕਲਾਂ ਦੇ ਵਿੱਚ ਜੋ ਬਾਹਰਲੀ ਫਿਰਨੀ ਹੈ, ਉਹਦੇ ਤੇ ਲੁੱਕ ਪਈ ਹੈ, ਬਜਰੀ ਪਈ ਹੈ। ਅਸੀਂ ਸਰਕਾਰਾਂ ਦਾ ਧੰਨਵਾਦ ਕਰਦੇ ਹਾਂ ਕਿ ਜਦੋਂ ਨਵੀਆਂ ਸੜਕਾਂ ਬਣਦੀਆਂ, ਲੋਕਾਂ ਦੀ ਸਹੂਲਤ ਵਾਸਤੇ, ਲੋਕਾਂ ਦੀ ਸੁੱਭ ਸਹੂਲਤ ਵਾਸਤੇ ਬਣਦੀਆਂ ਹੈ। ਪਰ ਇੱਕ ਮੈਂ ਸਰਕਾਰ ਨੂੰ, ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਹਾਂ ਵੀ ਇਹਨਾਂ ਸੜਕਾਂ ਉੱਤੇ ਜਦੋਂ ਪਾਣੀ ਡੋਲ੍ਹਦੇ ਆ, ਘਰਾਂ ਦੀਆਂ ਪਾਣੀ ਫਰਸ਼ਾਂ ਧੋਂਦੇ ਆ ਤੇ ਪਾਣੀ ਸੜਕਾਂ ਦੇ ਉੱਤੇ ਆ ਜਾਂਦਾ ਤੇ ਸੜਕਾਂ ਟੁੱਟ ਜਾਂਦੀਆਂ। ਠੀਕ ਹੈ, ਲੱਖਾਂ ਰੁਪਈਆ, ਕਰੋੜਾਂ ਰੁਪਈਆ ਲੋਕਾਂ ਦੀਆਂ ਸਹੂਲਤਾਂ ਵਾਸਤੇ ਲੱਗਦਾ ਹੈ। ਅਸੀਂ ਧੰਨਵਾਦ ਕਰਦੇ ਹਾਂ ਸਰਕਾਰਾਂ ਦਾ, ਪਰ ਹੁਣ ਵੇਖੋ ਤੁਸੀਂ ਕਿੰਨੀ ਵਧੀਆ ਸੜਕ ਹੈ ਤੇ ਅਸੀਂ ਤੁਹਾਨੂੰ ਇਹ ਵਿਖਾਉਣਾ ਚਾਹੁੰਦੇ ਹਾਂ ਕਿ ਆਹ ਤੁਸੀਂ ਦੇਖ ਸਕਦੇ ਹੋ। ਪਰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਇਹਨਾਂ ਸੜਕਾਂ ਉੱਤੇ ਜਦੋਂ ਪਾਣੀ ਡੋਲ੍ਹ ਦਿੰਦੇ ਆ ਤੇ ਖੱਡੇ ਬਣ ਜਾਂਦੇ ਆ, ਕਿ ਸੜਕਾਂ ਉੱਤੇ ਪਾਣੀ ਡੋਲ੍ਹਣ ਵਾਲਿਆਂ ਤੇ ਵੀ ਕੋਈ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਕਰੋੜਾਂ ਰੁਪਈਆ ਸੜਕਾਂ ਉੱਤੇ ਲੱਗਦਾ, ਲੋਕ ਜਿਹੜੇ ਉਸ ਤੋਂ ਬਾਅਦ ਗੌਰ ਨਹੀਂ ਕਰਦੇ। ਬਹੁਤ ਵਧੀਆ ਇਹ ਕੱਲ੍ਹ ਮਤਲਬ ਵੀ ਲੁੱਕ ਪਈ ਹੈ ਤੇ ਬਹੁਤ ਵਧੀਆ ਸੜਕ ਹੈ, ਇਹਦੇ ਵਿੱਚ ਖੱਡੇ ਸੀਗੇ ਤੇ ਲੋਕ ਜਦੋਂ ਆਪਦੀ ਮਰਜ਼ੀ ਦੇ ਨਾਲ ਸੜਕਾਂ ਪੱਟ ਲੈਂਦੇ ਆ, ਜੇ ਕਿਸੇ ਨੇ ਕੋਈ ਪਾਈਪ ਪਾਉਣੀ ਹੈ ਜਾਂ ਕੁਛ ਪਾਉਣੀ ਹੈ ਤੇ ਲੋਕ ਆਪਣੀਆਂ ਮਰਜ਼ੀਆਂ ਕਰਦੇ ਆ। ਤੇ ਪਿੰਡਾਂ ਦੀਆਂ ਪੰਚਾਇਤਾਂ ਇਹਨੇ ਵੱਲੀ ਧਿਆਨ ਦੇਣ ਵੀ ਜਦੋਂ ਵੀ ਕਿਸੇ ਨੇ ਕੋਈ ਸੜਕ ਪੱਟਣੀ ਹੈ ਤੇ ਮਤਲਬ ਵੀ ਉਹ ਕੋਈ ਮਨਜ਼ੂਰੀ ਜਾਂ ਕੋਈ ਮੁੜ ਕੇ ਖੱਡੇ ਬਣ ਜਾਂਦੇ ਆ, ਤਾਂ ਮਤਲਬ ਇਹ ਨਹੀਂ ਹੋਣਾ ਚਾਹੀਦਾ। ਅਸੀਂ ਚਾਹੁੰਦੇ ਕਿ ਜਿਹੜੀਆਂ ਸਰਕਾਰਾਂ ਗਲੀਆਂ ਨਾਲੀਆਂ ਬਣਾਉਂਦੀਆਂ, ਸੜਕਾਂ ਬਣਾਉਂਦੀਆਂ, ਤਾਂ ਇਸ ਦੇ ਬੰਨੀ ਸਰਕਾਰਾਂ ਧਿਆਨ ਦੇਣ ਕਿ ਕਾਨੂੰਨ ਸਖਤ ਹੋਵੇ, ਕਿਉਂਕਿ ਲੋਕੀ ਗੌਰ ਨਹੀਂ ਕਰਦੇ। ਮੁੜ ਕੇ ਕੀ ਹੁੰਦਾ ਹੈ ਕਿ ਸੜਕਾਂ ਦੇ ਉੱਤੇ ਘਰਾਂ ਦੇ ਵਿੱਚੋਂ ਡੁੱਲ੍ਹਿਆ ਪਾਣੀ, ਖੱਡੇ ਬਣ ਜਾਂਦੇ ਆ ਤੇ ਜਦੋਂ ਸੜਕਾਂ ਟੁੱਟ ਜਾਂਦੀਆਂ, ਮੁੜ ਕੇ ਜਿਹੜਾ ਦੋਸ਼ ਆ ਉਹ ਸਰਕਾਰਾਂ ਉੱਤੇ ਲੱਗਦਾ। ਹੁਣ ਸਰਕਾਰ ਨੇ ਆਪਣਾ ਫਰਜ਼ ਪੂਰਾ ਕਰਤਾ, ਕਰਤੱਵ ਪੂਰਾ ਕਰਤਾ ਕਿ ਸੜਕ ਦੇ ਉੱਤੇ ਲੁੱਕ ਪੈ ਗਈ, ਬਜਰੀ ਪੈ ਗਈ, ਵਧੀਆ ਸੜਕ ਬਣ ਗਈ। ਹੁਣ ਇੱਥੋਂ ਦੀ ਮੁੱਖ ਮੰਤਰੀ ਨੇ ਤਾਂ ਲੰਘਣਾ ਹੀ ਨਹੀਂ, ਇੱਥੋਂ ਦੀ ਲੋਕਾਂ ਨੇ ਲੰਘਣਾ ਹੈ। ਤੇ ਇਸ ਵਾਸਤੇ ਅਸੀਂ ਬੇਨਤੀ ਕਰਦੇ ਹਾਂ ਮੁੱਖ ਮੰਤਰੀ ਸਾਹਿਬ ਨੂੰ ਵੀ ਜਿਹੜੇ ਸੜਕਾਂ ਦੇ ਉੱਤੇ ਪਾਣੀ ਡੋਲ੍ਹਦੇ ਆ, ਸੜਕਾਂ ਦੇ ਉੱਤੇ ਪਾਣੀ ਆ ਜਾਂਦਾ ਹੈ ਤੇ ਮੁੜ ਕੇ ਜਿਹੜੀਆਂ ਇਹ ਸੜਕਾਂ ਟੁੱਟ ਜਾਂਦੀਆਂ ਹੈ। ਤੇ ਜਿਹੜੇ ਲੋਕ ਸੜਕਾਂ ਉੱਤੇ ਪਾਣੀ ਡੋਲ੍ਹਦੇ ਆ ਜਾਂ ਪਾਣੀ ਖੜ੍ਹਦਾ, ਉਹਨਾਂ ਤੇ ਵੀ ਕੋਈ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਨਾਲੀਆਂ ਬਣ ਜਾਂਦੀਆਂ, ਨਾਲੀਆਂ ਬੰਦ ਹੋ ਜਾਂਦੀਆਂ, ਸੜਕਾਂ ਦੇ ਉੱਤੇ ਪਾਣੀ ਖੜ੍ਹ ਜਾਂਦਾ ਹੈ ਤੇ ਮੁੜ ਕੇ ਜਿਹੜੇ ਲੋਕ ਹੈ ਉਹ ਵਿਕਾਸ ਨੂੰ ਖਰਾਬ ਕਰ ਦਿੰਦੇ ਆ। ਤੇ ਅਸੀਂ ਬੇਨਤੀ ਕਰਦੇ ਹਾਂ, ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਹਾਂ ਕਿ ਬਹੁਤ ਵਧੀਆ ਸੜਕ ਬਣਾ ਕੇ ਦਿੱਤੀ ਹੈ ਸਾਨੂੰ, ਕੱਲ੍ਹ ਇਹਦੇ ਵਿੱਚ ਬਜਰੀ ਪਈ ਹੈ ਤੇ ਬਹੁਤ ਹੀ ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਹਾਂ। ਪਰ ਨਾਲ ਨਾਲ ਅਸੀਂ ਇਹ ਵੀ ਬੇਨਤੀ ਕਰਦੇ ਹਾਂ ਕਿ ਸੜਕਾਂ ਜਿਹੜੀਆਂ ਲੋਕ ਖਰਾਬ ਕਰ ਦਿੰਦੇ ਆ, ਉਹਨਾਂ ਤੇ ਵੀ ਕੋਈ ਕਾਨੂੰਨ ਬਣਨਾ ਚਾਹੀਦਾ, ਸਖਤੀ ਦਾ ਕਾਨੂੰਨ ਬਣਨਾ ਚਾਹੀਦਾ ਹੈ ਕਿ ਇਹਨਾਂ ਲੋਕਾਂ ਦੇ ਉੱਤੇ ਜਦੋਂ ਕਿਸੇ ਦੇ ਬਾਰ ਦੇ ਵਿੱਚ ਪਾਣੀ ਖੜ੍ਹਾ ਹੈ, ਸੜਕ ਟੁੱਟਦੀ ਹੈ, ਤਾਂ ਉਹਦਾ ਫਾਈਨ ਜਾਂ ਉਹਦਾ ਜੁਰਮਾਨਾ ਉਸ ਨੂੰ ਪਾਇਆ ਜਾਵੇ। ਫੇਰ ਇਹ ਲੋਕਾਂ ਦੇ ਵਿੱਚ ਵਿਕਾਸ ਪ੍ਰਤੀ ਭਾਵਨਾ ਜਾਗੂਗੀ ਜਦੋਂ ਉਹਨੂੰ ਜੁਰਮਾਨਾ ਪਊਗਾ। ਤਾਂ ਇੰਨਾ ਕੁਝ ਕਹਿੰਦੇ ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਅਸੀਂ ਮਾਫੀ ਚਾਹੁੰਦੇ ਹਾਂ। ਤੇ ਮੁੱਖ ਮੰਤਰੀ ਸਾਹਿਬ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜੀਆਂ ਸੜਕਾਂ ਬਣ ਰਹੀਆਂ, ਚਾਹੇ ਉਹ ਸੈਂਟਰ ਦੇ ਵੱਲੋਂ ਬਣ ਰਹੀਆਂ, ਚਾਹੇ ਉਹ ਪੰਜਾਬ ਸਰਕਾਰ ਦੇ ਵੱਲੋਂ ਬਣ ਰਹੀਆਂ, ਸੈਂਟਰ ਦਾ ਵੀ ਧੰਨਵਾਦ ਕਰਦੇ ਹਾਂ ਤੇ ਪੰਜਾਬ ਸਰਕਾਰ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਪਰ ਨਾਲ ਨਾਲ ਅਸੀਂ ਇਹ ਸੜਕਾਂ ਨੂੰ ਤੋੜਨ ਵਾਲਿਆਂ ਤੇ, ਸੜਕਾਂ ਨੂੰ ਪੱਟਣ ਵਾਲਿਆਂ ਤੇ ਕੋਈ ਕਾਨੂੰਨ ਬਣਨਾ ਚਾਹੀਦਾ ਹੈ। ਤਾਂ ਇਹਨਾਂ ਤੋਂ ਲੰਮਾ ਸਮਾਂ ਕੰਮ ਲਿਆ ਜਾਵੇ, ਜਿਹੜੇ ਨੁਕਸਾਨ ਕਰਦੇ ਆ ਉਹਨਾਂ ਤੇ ਕੋਈ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ। ਤਾਂ ਇੰਨਾ ਕੁਝ ਕਹਿੰਦੇ ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਅਸੀਂ ਮਾਫੀ ਚਾਹੁੰਦੇ ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।